ਇੱਕ 5 ਮਹੀਨਿਆਂ ਦੇ ਮਾਸੂਮ ਬੱਚੇ ਨੇ ਆਪਣੀ ਮਾਂ ਦੇ ਗਰਭ ਦੇ ਵਿੱਚ ਹੀ ਖੁਦਕੁਸ਼ੀ ਕਰ ਲਈ, ਦਮ ਤੋੜ ਦਿੱਤਾ ਆਪਣੀ ਮਾਂ ਦੇ ਹੀ ਕੁੱਖ ਦੇ ਵਿੱਚ। ਤੁਸੀਂ ਸੋਚੋਗੇ ਕਿ ਅਜਿਹਾ ਕਿਵੇਂ ਹੋ ਸਕਦਾ ਹੈ? ਜੀ ਹਾਂ, ਮੋਹਾਲੀ ਦੇ ਮਟੌਰ ਦੇ ਵਿੱਚ ਅਜਿਹਾ ਹੀ ਇੱਕ ਭਾਣਾ ਵਾਪਰਿਆ, ਅਜਿਹਾ ਹੀ ਇੱਕ ਕੁਕਰਮ ਹੋਇਆ। ਇੱਕ 5 ਮਹੀਨੇ ਦੀ ਗਰਭਵਤੀ, ਜਿਸ ਦਾ ਨਾਮ ਕਾਜਲ ਦੱਸਿਆ ਜਾ ਰਿਹਾ ਹੈ, ਉਸ ਨੇ 5 ਮਹੀਨਿਆਂ ਦੀ ਗਰਭਵਤੀ ਹੋਣ ਦੇ ਬਾਵਜੂਦ ਵੀ ਸੁਸਾਈਡ ਕਰ ਲਿਆ, ਆਪਣੀ ਖੁਦਕੁਸ਼ੀ ਕਰ ਲਈ ਹੈ, ਫਾਹਾ ਲੈ ਕੇ ਆਪਣੀ ਜੀਵਨ ਲੀਲਾ ਨੂੰ ਸਮਾਪਤ ਕਰ ਲਿਆ। ਆਖਿਰ ਅਜਿਹਾ ਕਦਮ ਉਸਨੇ ਕਿਉਂ ਚੱਕਿਆ? ਕਿਉਂਕਿ ਅਕਸਰ ਹੀ ਇਹ ਗੱਲ ਕਹੀ ਜਾਂਦੀ ਹੈ ਕਿ ਮਾਂ ਰੱਬ ਦਾ ਦੂਜਾ ਰੂਪ ਹੁੰਦੀ ਹੈ, ਪਰ ਇੱਕ ਮਾਂ ਜੋ ਕਿ 5 ਮਹੀਨਿਆਂ ਦੀ ਗਰਭਵਤੀ ਸੀ, ਉਸਨੇ ਖੁਦਕੁਸ਼ੀ ਕਿਉਂ ਕੀਤੀ? ਤਾਂ ਦੱਸ ਦਈਏ ਕਿ ਸਹੁਰੇ ਪਰਿਵਾਰ ਦੇ ਵੱਲੋਂ ਵਾਰ-ਵਾਰ ਉਸ ਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ ਸੀ। ਕਿਹਾ ਜਾਂਦਾ ਸੀ ਕਿ ਤੂੰ ਮੁੰਡਾ ਜੰਮ, ਸਾਨੂੰ ਮੁੰਡਾ ਚਾਹੀਦਾ ਹੈ, ਤੂੰ ਮੁੰਡਾ ਕਿਉਂ ਨਹੀਂ ਜੰਮਦੀ? ਉਸ ਨੇ ਉਸ ਤੋਂ ਪਹਿਲਾਂ ਦੋ ਧੀਆਂ ਨੂੰ ਜਨਮ ਦਿੱਤਾ ਸੀ, ਜਿਨ੍ਹਾਂ ਦੀ ਉਮਰ ਮਹਿਜ਼ 5 ਸਾਲ ਅਤੇ ਦੂਸਰੀ ਦੀ 2-2.5 ਸਾਲ ਦੀ ਦੱਸੀ ਜਾ ਰਹੀ ਹੈ। ਪਰ ਉਸ ਤੋਂ ਬਾਅਦ ਜਦੋਂ ਉਹ ਹੁਣ ਇਸ ਵਾਰ 5 ਮਹੀਨਿਆਂ ਦੀ ਗਰਭਵਤੀ ਹੁੰਦੀ ਹੈ, ਤਾਂ ਉਸਦੇ ਸਹੁਰੇ ਪਰਿਵਾਰ ਵਾਲੇ ਉਸ ਨੂੰ ਤੰਗ ਪਰੇਸ਼ਾਨ ਕਰਦੇ ਨੇ ਅਤੇ ਕਹਿੰਦੇ ਨੇ ਕਿ ਤੂੰ ਇਸ ਵਾਰ ਮੁੰਡਾ ਹੀ ਜੰਮੇਂਗੀ, ਜੇਕਰ ਮੁੰਡਾ ਨਾ ਹੋਇਆ ਤਾਂ ਅਸੀਂ ਤੈਨੂੰ ਛੱਡ ਦੇਵਾਂਗੇ। ਉਸਦੇ ਘਰ ਵਾਲਾ ਵੀ ਉਸ ਨੂੰ ਤਲਾਕ ਦੇਣ ਦੀਆਂ ਧਮਕੀਆਂ ਤੱਕ ਦਿੰਦਾ ਹੈ ਤੇ ਉਹ ਇਸ ਸਦਮੇ ਨੂੰ, ਇਸ ਗੱਲ ਨੂੰ ਨਾ ਸਹਾਰਦੇ ਹੋਏ ਆਪਣੀ ਜੀਵਨ ਲੀਲਾ ਨੂੰ ਸਮਾਪਤ ਕਰਨਾ ਹੀ ਚੰਗਾ ਸਮਝਦੀ ਹੈ, ਉਹ ਖੁਦਕੁਸ਼ੀ ਕਰ ਲੈਂਦੀ ਹੈ। ਉਸ ਨੂੰ ਵਾਰ-ਵਾਰ ਆਪਣੇ ਸਹੁਰੇ ਪਰਿਵਾਰ ਦੇ ਵੱਲੋਂ ਇਹੀ ਗੱਲ ਕਹੀ ਜਾਂਦੀ ਹੈ ਕਿ ਤੂੰ ਪੱਥਰ ਜੰਮੇ ਨੇ ਅਤੇ ਇਸ ਵਾਰ ਸਾਨੂੰ ਸਾਡਾ ਵੰਸ਼ ਚਾਹੀਦਾ, ਸਾਨੂੰ ਸਾਡਾ ਅੰਸ਼ ਚਾਹੀਦਾ। ਤਾਂ ਉਹ ਇਸ ਗੱਲ ਤੋਂ ਕਿਤੇ ਨਾ ਕਿਤੇ ਡਰ ਜਾਂਦੀ ਹੈ ਕਿ ਜੇਕਰ ਇਸ ਵਾਰ ਮੁੰਡਾ ਨਾ ਹੋਇਆ ਤਾਂ ਹੋ ਸਕਦਾ ਹੈ ਕਿ ਉਸ ਦੇ ਪਰਿਵਾਰ ਵਾਲੇ ਉਸ ਨੂੰ ਘਰੋਂ ਕੱਢ ਦੇਣ, ਹੋ ਸਕਦਾ ਉਸ ਦੇ ਘਰ ਵਾਲਾ ਦੋ ਬੱਚੀਆਂ ਦੇ ਨਾਲ ਉਸ ਨੂੰ ਪੇਕੇ ਘਰ ਬਿਠਾ ਦੇਵੇ, ਇਹ ਵੀ ਹੋ ਸਕਦਾ ਹੈ ਕਿ ਉਸ ਦੇ ਘਰ ਵਾਲਾ ਉਸ ਨੂੰ ਤਲਾਕ ਦੇ ਦੇਵੇ। ਕਈ ਵਾਰ ਇਹ ਗੱਲਾਂ ਹੋ ਜਾਂਦੀਆਂ ਨੇ ਕਿ ਉਹ ਇਹ ਵੀ ਸੋਚ ਸਕਦੀ ਹੈ ਕਿ ਉਸ ਦੀ ਆਰਥਿਕ ਸਥਿਤੀ ਵੇਖਦੇ ਹੋਏ ਕਿ ਉਹ ਪੇਕੇ ਪਰਿਵਾਰ ਵਾਲਿਆਂ ਨੂੰ ਜਾ ਕੇ ਕੀ ਜਵਾਬ ਦੇਵੇਗੀ, ਕੀ ਜਵਾਬਦੇਹ ਹੋਵੇਗੀ। ਤਾਂ ਜਿਹੜੀਆਂ ਗੱਲਾਂ ਉਸਦੇ ਪਿਤਾ ਨੇ ਦੱਸੀਆਂ ਨੇ, ਉਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਪਿਛਲੇ ਦਿਨਾਂ ਤੋਂ ਉਸ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਸੀ। ਪਰ ਇਸ ਦੇ ਨਾਲ ਹੀ ਇੱਕ ਗੱਲ ਹੋਰ ਹੈ ਕਿ ਜੇਕਰ ਪੇਕੇ ਪਰਿਵਾਰ ਨੂੰ ਇਸ ਗੱਲ ਦਾ ਮਹਿਜ਼ ਪਤਾ ਸੀ ਕਿ ਉਸ ਨੂੰ ਵਾਰ-ਵਾਰ ਇਹਨਾਂ ਗੱਲਾਂ ਦੇ ਲਈ ਤੰਗ ਕੀਤਾ ਜਾ ਰਿਹਾ ਹੈ, ਤਾਂ ਪੇਕੇ ਪਰਿਵਾਰ ਨੇ ਉਸ ਸਮੇਂ ਕੋਈ ਵੀ ਸਟੈਪ ਕਿਉਂ ਨਹੀਂ ਚੱਕਿਆ?